Daily Post Punjabi ਦੇਖ ਰਹੇ ਹੋ। ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਮੇਰੇ ਨਾਲ ਮੌਜੂਦ ਨੇ। ਕੋਟਲੀ ਸਾਹਿਬ, ਤੁਹਾਡੇ ਐਲਓਪੀ ਹੁਣੇ ਪੀਸੀ ਕਰਕੇ ਗਏ ਨੇ, ਕਹਿੰਦੇ ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਬੀਜੇਪੀ ਦੇ ਪੱਖ 'ਚ ਨੇ। ਕੀ ਲੱਗਦਾ ਹੈ ਤੁਹਾਨੂੰ, ਇਹ ਕਿੱਦਾਂ ਪਤਾ, ਤੁਹਾਡੀ ਇਹ ਪਾਰਟੀ ਨੂੰ ਕਿੱਦਾਂ ਪਤਾ ਹੈ ਕਿ ਬੱਤੀ ਵਿਧਾਇਕਾਂ ਦੇ ਨਾਲ ਸਰਕਾਰ ਡਿੱਗਦੀ ਆ ਕਿ ਤੁਹਾਡੀ ਸਰਕਾਰ ਬਣਦੀ ਆ?
ਦੇਖੋ, ਜੋ ਉਹਨਾਂ ਨੇ ਕਿਹਾ, ਹੋ ਸਕਦਾ ਉਹਨਾਂ ਦੇ ਕੋਲ ਉਸ ਦੀ ਮੁਕੰਮਲ ਜਾਣਕਾਰੀ ਹੋਵੇ, ਕਿਉਂਕਿ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਵਿਰੋਧੀ ਧਿਰ ਦੇ ਆਗੂ ਦਾ, ਤੇ ਉਹਨਾਂ ਨੇ ਜ਼ਿੰਮੇਵਾਰੀ ਨਾਲ ਗੱਲ ਕਹੀ ਹੋਏਗੀ, ਕਿਉਂਕਿ ਬੀਜੇਪੀ ਚਾਹੁੰਦੀ ਹੈ ਪੰਜਾਬ ਦੀ ਜ਼ਮੀਨ ਤੇ ਖੇਡਣਾ ਹੈ, ਉਹਨਾਂ ਨੂੰ ਕੋਈ ਨਾ ਕੋਈ ਮੋਹਰਾ ਤਾਂ ਚਾਹੀਦਾ ਹੀ ਹੈ ਨਾ। ਇਸ ਕਰਕੇ ਜਿਹੜੇ ਲੋਕ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਆਈ ਸੀ ਨਾ, ਉਹਨਾਂ ਤੋਂ ਕੋਹਾਂ ਦੂਰ ਹੈ।
ਪਰ ਕੋਟਲੀ ਦਾ ਸਵਾਲ ਤਾਂ ਮੇਰਾ ਉੱਥੇ ਦਾ ਉੱਥੇ ਹੈ, ਤੁਸੀਂ ਕਿਹਾ ਉਹਨਾਂ ਕੋਲ ਜਾਣਕਾਰੀ ਹੋਊਗੀ, ਉਹ ਤੁਹਾਡੇ ਨੇਤਾ ਵਿਰੋਧੀ ਧਿਰ ਨੇ, ਤੁਸੀਂ ਉਹਨਾਂ ਦੇ ਵਿਧਾਇਕ ਨੇ।
ਬਈ ਮੈਂ
ਕੀ ਐਲਓਪੀ ਆਪਣੇ ਵਿਧਾਇਕਾਂ ਨੂੰ ਕੌਨਫੀਡੈਂਸ 'ਚ ਲੈਂਦੇ ਨਹੀਂ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਦੇਣ ਤੋਂ ਪਹਿਲਾਂ?
ਦੇਖੋ, ਬਹੁਤ ਸਾਰੀਆਂ ਜਿਹੜੀਆਂ ਆਪਣੇ ਤੌਰ ਦੇ ਉੱਤੇ ਜਾਣਕਾਰੀਆਂ ਜਿਹੜੀਆਂ ਹੁੰਦੀਆਂ, ਕੋਈ ਜ਼ਰੂਰੀ ਨਹੀਂ ਕਿ ਸਾਰਿਆਂ ਦੇ ਨਾਲ ਇਹ ਗੱਲ ਜਿਹੜੀ ਆ ਉਹ ਕੀਤੀ ਜਾਵੇ। ਇਹ ਉਹਨਾਂ ਦਾ ਆਪਣਾ ਅਧਿਕਾਰ ਤੇ ਪ੍ਰੋਗੇਟਿਵ ਹੈ ਕਿ ਹਾਂ, ਜਦੋਂ ਉਹਨਾਂ ਨੂੰ ਜ਼ਰੂਰਤ ਹੋਏਗੀ ਉਹ ਸਾਡੇ ਨਾਲ ਜ਼ਰੂਰ ਡਿਸਕਸ ਕਰਨਗੇ।
ਅੱਜ ਚਾਹ ਅੰਦਰ ਕਾਫੀ ਪੀਤੀ ਹੈ, ਰਾਣਾ ਇੰਦਰ ਪ੍ਰਤਾਪ ਵੀ ਬੈਠੇ ਸੀ, ਕਦੋਂ ਸ਼ਾਮਲ ਹੋ ਰਹੇ ਨੇ, ਗੱਲਬਾਤ ਹੋਈ ਅੰਦਰ?
ਨਹੀਂ, ਦੇਖੋ, ਉਹ ਤਾਂ ਸਮਝ ਲਓ, ਮੈਂ ਤਾਂ ਸਮਝਦਾ ਕਿ ਉਹ ਕੋਈ ਬਹੁਤੇ ਕਾਂਗਰਸ ਤੋਂ ਵੱਖ ਤਾਂ ਹੈ ਨਹੀਂ, ਕਿਉਂਕਿ ਰਾਣਾ ਜੀ ਦੇ ਬੇਟੇ ਨੇ, ਲਾਇਕ ਪੁੱਤਰ ਹੈ, ਔਰ ਉਹ ਵਿਧਾਨ ਸਭਾ 'ਚ ਮੁੱਦੇ ਉਠਾਉਂਦੇ ਆ ਤੇ ਦਫ਼ਤਰ 'ਚ ਬਹਿਣਾ, ਤੇ ਅਸੀਂ ਤਾਂ ਘਰ 'ਚ ਵੀ ਬੈਠਦੇ ਆ, ਦਫ਼ਤਰ 'ਚ ਵੀ ਬੈਠਦੇ ਆ, ਗੱਡੀ 'ਚ ਵੀ ਬੈਠਦੇ ਆ, ਸਾਰੇ ਇਕੱਠੇ ਬੈਠਦੇ ਆ। ਰਾਣਾ ਇੰਦਰ ਪ੍ਰਤਾਪ ਜੀ ਸਾਡੇ ਨਾਲ ਹੈ।
ਅਧਿਕਾਰਤ ਤੌਰ ਤੇ ਕਦੋਂ ਉਹਨਾਂ ਨੂੰ ਸ਼ਾਮਲ ਕਰਾ ਰਹੇ ਹੋ?
ਇਹ ਤਾਂ ਹੁਣ ਸ਼ਾਮਲ ਹੀ ਆ, ਮੈਂ ਤਾਂ ਇਹ ਕਹੂੰਗਾ, ਪੁੱਛ ਲਿਓ ਭਾਵੇਂ ਤੁਸੀਂ ਰਾਣਾ ਇੰਦਰ ਪ੍ਰਤਾਪ ਜੀ, ਉਹ ਕਹਿਣਗੇ। ਹਾਂ, ਉਹਨੇ ਇਹ ਤਾਂ ਨਹੀਂ ਕਿਹਾ ਹੋਣਾ ਕਿ ਮੈਂ ਪਰਿਵਾਰ ਦਾ ਹਿੱਸਾ ਬਹੁਤਾ ਨਹੀਂ ਹੈ। ਹਾਂ, ਠੀਕ ਹੈ, ਕੋਈ ਕਾਨੂੰਨੀ ਅੜਚਨਸ ਹੁੰਦੀਆਂ ਨੇ, ਆਜ਼ਾਦ ਮੈਂਬਰ ਉਹ ਬਤੌਰ ਜਿੱਤ ਕੇ ਆਏ ਹੈ, ਤੋ ਸਾਡੇ ਪਰਿਵਾਰ ਦਾ ਹਿੱਸਾ ਹੈ, ਮੈਂ ਤਾਂ ਕਹਿ ਰਿਹਾ ਸਾਡੇ ਪਰਿਵਾਰ ਦਾ ਹਿੱਸਾ ਨੇ।
ਬਹੁਤ ਮਿਹਰਬਾਨੀ।
ਔਰ ਦੂਸਰੀ ਗੱਲ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ, ਜਿਹੜੀ ਅੱਜ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਉਠਾਈ ਹੈ, ਕਿ ਸੀਐਨਜੀ ਪਲਾਂਟ ਨੂੰ ਲੈ ਕੇ ਜਿੱਥੇ ਅਕਾਲੀ ਦਲ ਦੇ ਵਿਧਾਇਕ ਇਆਲੀ ਜੀ ਨੇ ਮੁੱਦਾ ਉਠਾਇਆ ਕਿ ਬਹੁਤ ਸਾਰੇ ਪੰਜ ਛੇ ਥਾਵਾਂ ਦੇ ਉੱਤੇ ਜਿਹੜੇ ਧਰਨੇ ਪ੍ਰਦਰਸ਼ਨ ਉਹ ਚੱਲ ਰਹੇ ਹੈ, ਘੁੰਗਰਾਲੀ ਰਾਜਪੂਤਾਂ, ਮੁਸ਼ਕਤਾਬਾਦ, ਬੜੂੰਦੀ, ਅਖਾੜਾ, ਬੱਗਾ ਕਲਾਂ ਤੇ ਭੋਗਪੁਰ ਸ਼ਹਿਰ ਦੇ ਅੰਦਰ ਆਦਮਪੁਰ ਦਾ ਜਿਹੜਾ ਹਲਕਾ ਪੈਂਦਾ, ਮੈਂ ਸੀਐਨਜੀ ਪਲਾਂਟਾਂ ਨੂੰ ਲੈ ਕੇ ਮੈਂ ਬੜੇ ਜ਼ੋਰਦਾਰ ਢੰਗ ਦੇ ਨਾਲ ਇਹ ਮਸਲਾ ਉਠਾਇਆ ਕਿ ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਇੱਕ ਬਹੁਤ ਵੱਡਾ ਮਸਲਾ ਜੁੜਿਆ ਹੋਇਆ ਹੈ, ਇਹ ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਨਾ ਹੋਵੇ। ਸਰਕਾਰ ਜਿਹੜੀ ਹੈ ਉਹ ਲੋਕਲ ਲੀਡਰ ਤੇ ਜਿਹੜੇ ਮੋਹਤਬਰ ਵਿਅਕਤੀ ਹੈ ਉਹਨਾਂ ਨੂੰ ਡਰਾ ਧਮਕਾ ਰਹੀ ਹੈ। ਮੈਂ ਅੱਜ ਔਨ ਰਿਕਾਰਡ ਕਿਹਾ ਕਿ ਪੁਲਿਸ ਪ੍ਰਸ਼ਾਸਨ ਅੱਜ ਵੀ ਉਹਨਾਂ ਨੂੰ ਬੁਲਾ ਕੇ ਡਰਾ ਧਮਕਾ ਰਿਹਾ। ਇਸ ਕਰਕੇ ਜੇ ਤੁਸੀਂ ਰਾਜਨੀਤਿਕ ਲੋਕਾਂ ਨੂੰ ਕਿਸੇ ਗੱਲਾਂ ਚੋਂ ਵਾਂਝੇ ਕਰ ਦੋਗੇ, ਲਾਂਭੇ ਕਰ ਦੋਗੇ, ਫਿਰ ਮਸਲੇ ਹੱਲ ਨਹੀਂ ਹੋਣੇ। ਮੈਂ ਅੱਜ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਉੱਤੇ ਸਮੁੱਚੀ ਇੱਕ ਕਮੇਟੀ ਬਣਾ ਕੇ ਲੋਕ ਰਾਏ ਦੇ ਮੁਤਾਬਕ ਜਿਹੜਾ ਉਹ ਫੈਸਲਾ ਕੀਤਾ ਜਾਵੇ, ਕਿਸੇ ਨੂੰ ਡਰਾਇਆ ਧਮਕਾਇਆ ਨਾ ਜਾਵੇ। ਜਿੰਨਾ ਚਿਰ ਫਿਰ ਕਮੇਟੀ ਦੀ ਕੋਈ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਸਰਕਾਰ ਪ੍ਰਸ਼ਾਸਨ ਕੋਈ ਕਾਰਵਾਈ ਜਿਹੜੀ ਆ ਉਹ ਨਾ ਕਰੇ।
ਤਾਂ ਬਿਲਕੁਲ ਸੁਖਵਿੰਦਰ ਕੋਟਲੀ ਆਦਮਪੁਰ ਤੋਂ ਵਿਧਾਇਕ ਨੇ, ਲਗਾਤਾਰ ਕਹਿੰਦੇ ਮੁੱਦੇ ਚੁੱਕ ਰਹੇ ਆ, ਪਰ ਪ੍ਰਤਾਪ ਬਾਜਵਾ ਕੀ ਬਿਆਨ ਦਿੰਦੇ ਨੇ, ਕੀ ਨਹੀਂ ਦਿੰਦੇ, ਇਸ ਬਾਰੇ ਫਿਲਹਾਲ ਜਾਣਕਾਰੀ ਨਹੀਂ। ਰਾਣਾ ਇੰਦਰ ਪ੍ਰਤਾਪ ਕਦੋਂ ਕਾਂਗਰਸ ਸ਼ਾਮਲ ਹੋਣਗੇ? ਕਹਿੰਦੇ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.